ਤੁਹਾਡਾ ਵੀਰ Jaspreet Singh. ਅੱਜ ਮੈਨੂੰ ਬਹੁਤ ਲੋਕਾਂ ਦੇ ਮੈਸੇਜ ਤੇ ਕਾਲ ਆਏ ਕਿ ਕਬੱਡੀ ਮੈਚ ਜਿਹੜਾ ਦਿਖਾਇਆ ਜਾਵੇ, ਕਿ ਅਸੀਂ ਪਿੰਡ ਅੱਜ ਨਰਿੰਦਰਪੁਰੇ, ਜ਼ਿਲ੍ਹਾ ਮਾਨਸਾ ਦੇ ਵਿੱਚ ਕਬੱਡੀ ਮੈਚ ਦਿਖਾਉਣ ਲਈ ਪਹੁੰਚੇ ਆਂਗੇ। ਬਹੁਤ ਲੋਕਾਂ ਦਾ ਪਿਆਰ ਸਦਕਾ ਸਾਨੂੰ ਅਸੀਂ ਪਿੰਡ ਦੇ ਵਿੱਚ ਮੈਚ ਦਿਖਾਉਣ ਲਈ ਪਹੁੰਚੇ ਆਂਗੇ। ਦੋਨੇ ਟੀਮਾਂ ਦਾ ਫਸਵਾਂ ਮੁਕਾਬਲਾ, ਦੋਨੇ ਟੀਮਾਂ ਬਹੁਤ ਤਕੜੀਆਂ ਨੇਗੀਆਂ। ਆਪਾਂ
ਹੁਣ ਵੀਰ
ਸ਼ੁਰੂ ਹੋਣ ਜਾ ਰਿਹਾ ਮੈਚ, ਬਸ ਚੰਦ ਮਿੰਟਾਂ ਦੀ ਵੇਟ।
ਵੀਰ ਦਾ ਮੈਚ ਲੇਟ ਕੀਤਾ ਗਿਆ ਭਰਾ 20 ਫੁੱਟ।
ਇੱਕ ਟੀਮ ਹੈ ਜਖੀਪਲ ਦੀ, ਦੂਜੀ ਟੀਮ ਆ ਕੋਰ ਵਾਲੇ ਦੀ।
ਆ ਹੁਣ ਇੱਥੇ ਅੱਧਾ ਘੰਟਾ ਹੁਣ ਮੈਚ ਫੇਰ ਚੱਲਣਾ। ਬਾਈ ਕਈ ਪਲੇਅਰਾਂ ਨੂੰ।
ਬਹੁਤ ਲੋਕਾਂ ਦਾ ਭੀੜ ਇਕੱਠ ਹੈਗਾ ਅੱਜ ਇੱਥੇ ਮੈਚ ਦੇ ਵਿੱਚ। ਇਸ ਮੈਚ ਦੀ ਟੀਮ ਜਿਹੜਾ ਪਹਿਲਾ ਇਨਾਮ ਹੈਗਾ, ਉਹ 1 ਲੱਖ ਰੁਪਏ ਰੱਖਿਆ ਗਿਆ ਹੈਗਾ। ਦੇਖਦੇ ਹਾਂ ਆਪਾਂ ਇਸ ਟੀਮ ਦੇ ਵਿੱਚੋਂ ਕਿਹੜਾ ਲੈ ਕੇ ਜਾਂਦਾ ਹੈਗਾ।
ਹੁਣ ਵੀਰ ਦਾ ਪਿੱਛੇ ਮੈਂ ਤਾਂ ਕਹਿੰਦਾ ਆਪਣੇ ਪਿੰਡ ਦਾ ਕਰਾਓ ਮੈਚ। ਕਿਹਦਾ ਹੋਣਾ ਮੈਚ? ਸ਼ਾਲਾ ਭੀਖੀ ਵਾਲਾ।
ਇਸ ਤੋਂ ਪਹਿਲਾਂ ਮੈਚ ਜਿਹੜਾ ਛੋਟੀਆਂ ਬੱਚੀਆਂ ਨੇ ਖੇਡਿਆ ਸੀਗਾ। ਹੁਣ ਇਸ ਤੋਂ
ਬਾਈ
ਦੇਖਦੇ ਆਪਾਂ ਇਹਨਾਂ ਟੀਮ ਦੇ ਵਿੱਚੋਂ ਕਿਹੜੀ ਮੈਚ ਹੈ ਜਿਹੜੀ ਫਸਟ ਆਊਗੀ ਤੇ ਕਿਹੜਾ 1 ਲੱਖ ਰੁਪਏ ਇਨਾਮ ਹੈ ਜਿਹੜਾ ਜਿੱਤੂਗਾ।
ਸੂਰਜ ਕਹਿੰਦਾ ਸਾਡੇ ਸਰੀਰ।
ਬਹੁਤ ਤਿਆਰ ਹੁੰਦੇ ਹੋਏ ਖਿਡਾਰੀ, ਬਹੁਤ ਮਤਲਬ ਬਹੁਤ ਫਸਵਾਂ ਮੁਕਾਬਲਾ ਗਾ। ਦੇਖਦੇ ਆਂਗੇ ਬਹੁਤ ਲੋਕਾਂ ਦੀ, ਮਤਲਬ ਲੋਕ ਨੇ ਜਿਹੜੇ ਉਤਸ਼ਾਹ ਨੇਗੇ ਮੈਚ ਦੇਖਣ ਦੇ ਲਈ। ਬਹੁਤ ਦੂਰੋਂ ਦੂਰੋਂ ਇਸ ਮੈਚ ਦੇਖਣ ਲਈ, ਕਈ ਕਈ ਪਿੰਡ, ਕਈ ਦੂਰੋਂ ਦੂਰੋਂ ਪਿੰਡਾਂ ਤੋਂ ਆਏ ਹੈਗਾ, ਕੋਈ ਬਠਿੰਡੇ ਤੋਂ ਆਇਆ ਹੈਗਾ, ਕੋਈ ਬਰਨਾਲੇ ਤੋਂ ਆਇਆ ਹੈਗਾ, ਕੋਈ ਲੁਧਿਆਣੇ ਤੋਂ ਵੀ ਇਸ ਮੈਚ ਨੂੰ ਦੇਖਣ ਲਈ ਆਏ ਨੇਗੇ। ਬਹੁਤ ਫਸਵਾਂ ਮੁਕਾਬਲਾ ਹੈਗਾ ਬਹੁਤ।
ਤੇ ਸਾਡਾ ਯਾਰ ਖਤਰਾ ਭੀਖੀ 26 ਸਮਾਉ ਮੈਂਗੋ ਹੱਕ ਸਿੰਘ ਵਾਲੀ ਹੈ, ਸਾਰੇ ਖਿਡਾਰੀ ਇੱਕ ਤੋਂ ਅੱਗੇ ਹੋਏ ਆ। ਉਹਨਾਂ ਦੀ ਕੀ ਗੱਲ ਆ? ਇੱਥੇ ਆ ਕੇ ਧਰਮ ਵਾਲਾ ਨੇ ਆਓ।
ਲੋ ਬਈ।
ਉਧਰ ਬੱਤੀਆਂ ਜਿਹੜੀਆਂ ਖੇਡਾਂ ਆ ਗਈਆਂ, ਜਿਨ੍ਹਾਂ ਦੀ ਮਾਨ ਸਨਮਾਨ ਬੱਤੀਆਂ ਦਾ ਹੋਇਆ ਆਪਾਂ।